ਲੋ, ਅੱਜ ਕੀ ਫਰੂਟ ਮੰਡੀ ਮੇ ਰਾਮਾ ਮੰਡੀ। ਹੁਣ ਆਪਾਂ ਰੇਟ ਦੱਸਦੇ ਹਾਂ ਫਲਾਂ ਦਾ ਤੁਹਾਨੂੰ। ਆਹ ਸੇਬ ਪਏ ਆ, ਬਹੁਤ ਵਧੀਆ ਸੇਬ ਹੈ, ਕੁਆਲਿਟੀ ਦੇ ਸੇਬ ਹੈ। ਸੇਬਾਂ ਦੀਆਂ ਵੈਰਾਈਟੀਆਂ ਵੀ ਦੋ ਤਿੰਨ ਹੁੰਦੀਆਂ, ਅਲੱਗ-ਅਲੱਗ ਵੈਰਾਈਟੀ ਹੈ। ਆਹ ਸਾਰੇ ਤੁਹਾਨੂੰ ਦਿਖਾ ਰਿਹਾ ਡੱਬਿਆਂ ਦੇ ਵਿੱਚ ਫਲ। ਇਹਦਾ ਰੇਟ ਹੈਗਾ ਸੌ ਰੁਪਈਏ। ਜਿਹੜੇ ਫਰੂਟ ਹੈ ਨਾ ਫਲ, ਐਪਲ ਦਾ ਰੇਟ ਹੈ। ਵੱਡੇ ਸੇਬ ਹੁੰਦੇ ਨਾ ਜਿਹੜੇ, ਇਹਨਾਂ ਦਾ ਰੇਟ ਥੋੜ੍ਹਾ ਵੱਧ ਹੁੰਦਾ। ਇੱਕ ਸੱਤਰ ਰੁਪਈਏ ਆ, ਉਹ ਤੁਹਾਨੂੰ ਦਿਖਾਉਣਾ। ਆਹ ਅੱਸੀ ਰੁਪਈਏ, ਆਹ ਜਿਹੜੇ ਦਿਖ ਰਹੇ ਆ। ਆਹ ਆ ਗਏ ਸੱਤਰ ਵਾਲੇ, ਇਹ ਸੱਤਰ ਰੁਪਈਏ। ਪੇਟੀ ਚੱਕਣੀ ਪੈਂਦੀ ਹੈ। ਆਹ ਰੇਟ ਹੈ ਸੇਬਾਂ ਦਾ। ਤਿੰਨ ਵੈਰਾਈਟੀਆਂ ਅਲੱਗ-ਅਲੱਗ। ਆਲੂ ਬੁਖਾਰਾ ਆ ਗਿਆ, ਆਲੂ ਬੁਖਾਰਾ ਬਾਈ ਰੁਪਈਏ ਲੱਗਿਆ। ਲੱਗਦਾ ਇਸ ਤਰ੍ਹਾਂ ਜਿਵੇਂ ਤੁਹਾਨੂੰ ਵੀ ਸੇਬ ਹੁੰਦਾ ਆਲੂ ਬੁਖਾਰਾ। ਗੱਬੂ ਗੋਸ਼ਾ, ਇਹਦਾ ਵੀ ਤੁਹਾਨੂੰ ਦੱਸਦੇ ਹਾਂ ਰੇਟ ਆਪਾਂ, ਦਿਖਾਉਣੇ ਆ ਹੋਰ ਪੇਟੀ। ਇਹ ਥੋੜ੍ਹੇ ਸੀ ਇਹਦੇ ਵਿੱਚ। ਆ ਗਿਆ ਬਨਾਨਾ, ਕੇਲੇ ਦਾ ਰੇਟ ਲੱਗਿਆ ਸਤਾਈ ਰੁਪਈਏ। ਸਤਾਈ ਰੁਪਈਏ ਇੱਕ ਗ੍ਰੇਡ ਦੇ ਵਿੱਚ ਤੇਰਾਂ ਚੌਦਾਂ ਕਿੱਲੋ ਹੁੰਦੇ ਨੇ। ਜੇ ਆਪਾਂ ਗ੍ਰੇਡ ਇੱਕ ਲੈਣਾ ਤਾਂ ਥੋੜ੍ਹਾ ਜਿਹਾ ਰੇਟ ਜ਼ਿਆਦਾ ਲੱਗਦਾ, ਜੇ ਆਪਾਂ ਇਕੱਠੇ ਗ੍ਰੇਡ ਲੈਣੇ ਆ ਫਿਰ ਸਤਾਈ ਦੇ ਹਿਸਾਬ ਨਾਲ ਚੱਕਣੇ ਪੈਂਦੇ ਆ। ਇਹ ਆ ਗਿਆ ਅਨਾਰ, ਅਨਾਰ ਵੀ ਸੌ ਰੁਪਈਏ। ਵਧੀਆ ਪਏ ਆ, ਚੱਕ ਕੇ ਤੁਹਾਨੂੰ ਦਿਖਾ ਰਿਹਾ ਮੈਂ। ਅਨਾਰਾਂ ਦਾ ਖੈਰ ਕੁਛ ਨਹੀਂ ਖਰਾਬ ਹੁੰਦਾ, ਛਿਲਕੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ। ਊਂ ਗਰੇ ਵੀ ਪਏ ਹੁੰਦੇ ਵਿੱਚ, ਨੀਚੇ ਤੋਂ ਦੇਖਣੇ ਪੈਂਦੇ ਥੋੜ੍ਹੇ। ਅਨਾਰ ਵੀ ਮੋਟੇ ਆ, ਅਨਾਰ ਵਧੀਆ ਖੈਰ। ਆਹ ਗ੍ਰੇਡ ਹੈ, ਸਾਰੇ ਗ੍ਰੇਡਾਂ 'ਚ ਅਨਾਰ ਲਾਏ ਹੋਏ ਆ। ਚਾਰ ਤੇ ਚਾਰ ਅੱਠ ਤੇ ਦੋ ਗਿਆਰਾਂ, ਗਿਆਰਾਂ ਗ੍ਰੇਡ ਹੈ।
ਆ ਗਿਆ ਗੱਬੂ ਗੋਸ਼ਾ,
ਆਪਣੀ ਹੈ ਕਿ ਜੀ ਇਹ?
ਵੀਹ ਰੁਪਏ ਰੇਟ। ਹਾਂ, ਗੱਬੂ ਗੋਸ਼ੇ ਦਾ ਵੀਹ ਰੁਪਏ ਰੇਟ ਆ। ਇਹ ਆ ਗਈ ਮੌਸੰਮੀ। ਮੌਸੰਮੀ ਦੀ ਪੈਕਿੰਗ ਗੱਟਿਆਂ ਦੇ ਵਿੱਚ ਹੁੰਦੀ ਆ। ਗੱਟਿਆਂ ਦੀ ਪੈਕਿੰਗ ਹੁੰਦੀ ਹੈ ਦਸ ਕਿੱਲੋ, ਗਿਆਰਾਂ ਕਿੱਲੋ। ਇਹਦਾ ਲੱਗਦੇ ਪੰਜਾਹ ਰੁਪਏ। ਇਹ ਦਸ ਕਿੱਲੋ ਮੰਨ ਲਓ ਪੰਜ ਸੌ ਦਾ ਗੱਟਾ ਪੂਰਾ ਲੈਣਾ ਪੈਂਦਾ ਇੱਕ ਗੱਟਾ। ਇਹ ਮੌਸੰਮੀ ਹੈ, ਜੂਸ ਵਾਸਤੇ ਹੁੰਦੀ ਜਿਹੜੀ ਮੌਸੰਮੀ। ਹਾਂ, ਸਾਰੇ ਗੱਟੇ ਦਿਖਾ ਰਿਹਾ ਤੁਹਾਨੂੰ। ਆ ਗਿਆ ਅਮਰੂਦ। ਅਮਰੂਦ ਲੱਗਿਆ ਸਤਾਰਾਂ ਰੁਪਏ, ਇਲਾਹਾਬਾਦੀ ਸਤਾਰਾਂ ਰੁਪਏ, ਦੇਸੀ ਵੀ ਸਤਾਰਾਂ ਰੁਪਏ। ਜਿਹੜੀ ਸਫੈਦਾ ਵਰਾਇਟੀ ਹੈ ਉਹ ਥੋੜ੍ਹੀ ਮਹਿੰਗੀ ਲੱਗੀ ਹੈ, ਉਹ ਪੱਚੀ ਅਤੇ ਸਤਾਈ ਰੁਪਈਏ ਦੋ ਰੇਟ ਲੱਗਿਆ ਉਹਦੇ, ਇਲਾਹਾ ਇਹਦੇ ਸਫੈਦਾ ਅਮਰੂਦ ਦੇ। ਇਹ ਵਰਾਇਟੀ ਚੰਗੀ ਹੁੰਦੀ ਹੈ। ਆ ਗਿਆ ਪਪੀਤਾ। ਪਪੀਤਾ ਚਾਲੀ ਰੁਪਈਏ, ਚਾਲੀ ਰੁਪਏ ਕੇ ਜੀ। ਪਪੀਤੇ ਤਾਂ ਵਧੀਆ ਵਿੱਚੋਂ ਥੋੜ੍ਹੇ ਕੱਚੇ ਹੁੰਦੇ ਆ ਨਾ ਹਰੇਪਨ ਦੇ ਵਿੱਚ, ਇਹ ਆਪਣੇ ਆਪ ਹੀ ਕਰ ਜਾਂਦੇ ਅਖਬਾਰ ਦੇ ਵਿੱਚ।